ਬਹੁਤ ਸਾਰੀਆਂ ਭੈਣਾਂ ਨੇ ਜੋ ਆਪਣੇ ਨਾ ਚਿਹਰੇ ਦੇ ਹੇਅਰ ਨੂੰ ਲੈ ਕੇ ਪਰੇਸ਼ਾਨ ਨੇ। ਅਨਵਾਂਟਡ ਹੇਅਰ ਹੁੰਦੇ ਨੇ ਨਾ ਛੋਟੇ ਛੋਟੇ, ਇੱਥੇ ਆ ਜਾਂਦੇ ਆ ਜਾਂ ਫੋਰਹੈੱਡ ਤੇ ਆ ਜਾਂਦੇ ਆ ਜਾਂ ਇਨ ਚੀਜ਼ਾਂ ਤੇ ਆ ਜਾਂਦੇ ਆ ਨਾ, ਤੇ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦੀਆਂ ਨੇ, ਕਿਉਂਕਿ ਆਪਾਂ ਵੈਕਸ ਵੀ ਨਹੀਂ ਕਰਵਾ ਸਕਦੇ ਰੋਜ਼-ਰੋਜ਼। ਵੈਕਸ ਕਰਵਾਉਣ ਨਾਲ ਜਿਹੜੀ ਸਕਿਨ ਹੁੰਦੀ ਹੈ ਨਾ, ਲੂਜ਼ ਹੋ ਜਾਂਦੀ ਹੈ। ਧਾਗਾ ਵੀ ਨਹੀਂ ਲਵਾਉਣਾ ਚਾਹੀਦਾ। ਜਿਹੜੇ ਧਾਗਾ ਲਵਾਉਂਦੇ ਨੇ, ਉਸ ਤੋਂ ਬਾਅਦ ਰੈਡਨੈਸ ਆ ਜਾਂਦੀ ਹੈ, ਛੋਟੇ ਛੋਟੇ ਦਾਣੇ ਨਿਕਲਣੇ ਸ਼ੁਰੂ ਹੋ ਜਾਂਦੇ ਨੇ। ਉਹਨਾਂ ਦਾਣਿਆਂ ਤੋਂ ਹੀ ਜਿਹੜੀ ਪ੍ਰੋਬਲਮ ਸਾਡੀ ਵੱਧਦੀ ਸ਼ੁਰੂ ਹੋ ਜਾਂਦੀ ਹੈ। ਚਿਹਰੇ ਤੇ ਪਿਗਮੈਂਟੇਸ਼ਨ ਦਾ ਨਿਸ਼ਾਨ ਬਣਨੇ ਸ਼ੁਰੂ ਹੋ ਜਾਂਦੇ ਨੇ, ਛੋਟੇ ਛੋਟੇ ਦਾਗ ਪੈਣ ਲੱਗ ਜਾਂਦੇ ਨੇ, ਛੋਟੇ ਛੋਟੇ ਜਿਵੇਂ ਹੁੰਦੇ ਨੇ ਛੋਟੇ ਛੋਟੀਆਂ ਫਿੰਸੀਆਂ ਵਗੈਰਾ ਜਾਂ ਉਹਨਾਂ ਦੇ ਛਿਲਕੇ ਵਗੈਰਾ ਉਤਰਦੇ ਨੇ ਤੇ ਉਹ ਦਾਗ ਛੱਡ ਜਾਂਦੇ ਨੇ, ਤੇ ਉਹ ਨਹੀਂ ਕਰਵਾਉਣਾ ਚਾਹੀਦਾ। ਇੱਕ ਐਕਸਪੈਰੀਮੈਂਟ ਕਰਨ ਲੱਗੀ ਹਾਂ, ਬਹੁਤ ਵਾਇਰਲ ਵੀਡੀਓ ਹੈ ਕਿ ਟਮਾਟਰ ਵਿੱਚ ਦੋ ਚੀਜ਼ਾਂ ਮਿਕਸ ਕਰਕੇ ਅਗਰ ਆਪਾਂ ਚਿਹਰੇ ਤੇ ਲਗਾਵਾਂਗੇ ਤੇ ਆਪਣੇ ਹੇਅਰ ਜਿਹੜੇ ਨੇ ਨਾ, ਉਹ ਸਾਫ਼ ਹੋ ਜਾਂਦੇ ਨੇ। ਬਹੁਤ ਹੀ ਉਹ ਆ ਰਹੀ ਹੈ ਵੀਡੀਓ ਕਿ ਟਮਾਟਰ ਵਿੱਚ ਇਹ ਵਾਲੀਆਂ ਚੀਜ਼ਾਂ ਮਿਕਸ ਕਰਕੇ ਲਗਾਉਣ ਨਾਲ ਆਪਣੇ ਜਿਹੜੇ ਚਿਹਰੇ ਦੇ ਹੇਅਰ ਨੇ ਨਾ, ਉਹ ਸਾਫ਼ ਹੋ ਜਾਂਦੇ ਨੇ। ਮੈਂ ਸੋਚਿਆ ਚਲੋ ਵੀਡੀਓ ਬਣਾ ਕੇ ਨਾਲੇ ਮੈਂ ਆਪਣੇ ਤੇ ਟਰਾਈ ਕਰਦੀ ਹਾਂ, ਨਾਲੇ ਤੁਹਾਨੂੰ ਦੱਸਦੀ ਹਾਂ ਕਿ ਅਗਰ ਜੇ ਸੱਚ ਹੈ ਜਾਂ ਕਿੰਨਾ ਕੁ ਇਹਦੇ ਵਿੱਚ ਸੱਚ ਹੈ, ਕਿੰਨਾ ਕੁ ਝੂਠ ਹੈ। ਅਗਰ ਵਧੀਆ ਹੋਈ ਤਾਂ ਤੁਸੀਂ ਉਹ ਜ਼ਰੂਰ ਅਪਣਾਇਓ ਇਹ ਵਾਲੀ ਰੈਮਡੀ, ਅਗਰ ਨਹੀਂ ਹੋਈ ਤਾਂ ਤਾਂ ਵੀ ਤੁਹਾਨੂੰ ਮੈਂ ਦੱਸ ਦਵਾਂਗੀ, ਠੀਕ ਹੈ। ਜਿਹੜੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਜ਼ਰੂਰ ਪੂਰਾ ਦੇਖਣਾ ਔਰ ਬੈਲ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਜਿਹੜੀਆਂ ਵੀਡੀਓ ਆਉਣਗੀਆਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚੇਗੀ, ਠੀਕ ਹੈ ਜੀ। ਚਲੋ ਜੀ, ਆਪਾਂ ਸਟਾਰਟ ਕਰਦੇ, ਪਹਿਲਾਂ ਚੱਲਦੇ ਕਿਚਨ ਵਿੱਚ, ਕਿਸ ਤਰੀਕੇ ਨਾਲ ਇਹ ਬਣਾਈ ਰੈਮਡੀ।
ਹਾਂਜੀ, ਰੈਮਡੀ ਬਣਾਉਣ ਲਈ ਪਹਿਲਾਂ ਤੁਸੀਂ ਕੀ ਲੈਣਾ ਹੈ? ਕੌਫੀ ਲੈਣੀ ਹੈ, ਠੀਕ ਹੈ। ਤੇ ਕਿਸੇ ਸਾਫ਼ ਜਿਹੇ ਭਾਂਡੇ ਵਿੱਚ ਕੌਫੀ ਲੈ ਲੈਣੀ ਹੈ। ਜੇ ਕੌਫੀ ਪਾਊਡਰ ਨਹੀਂ ਹੈਗਾ ਤਾਂ ਤੁਸੀਂ ਚਾਹ ਪੱਤੀ ਦਾ ਵੀ ਇਸਤੇਮਾਲ ਕਰ ਸਕਦੇ ਹੋ। ਇਸ ਤਰੀਕੇ ਨਾਲ ਤੁਸੀਂ ਕਿਸੇ ਬਾਉਲ ਵਿੱਚ ਪਾ ਕੇ ਫਿਰ ਤੁਸੀਂ ਇੱਕ ਚਮਚਾ ਭਰ ਕੇ ਚੀਨੀ ਦਾ ਪਾਉਣਾ, ਚੀਨੀ ਜਿਹੜੀ ਆਪਾਂ ਆਮ ਚਾਹ 'ਚ ਪਾਉਂਦੇ ਹਾਂ। ਫਿਰ ਤੁਸੀਂ ਇਹਦੇ ਵਿੱਚ ਪਾਣੀ ਪਾ ਕੇ ਤੇ ਇਹਦਾ ਇੱਕ ਘੋਲ ਜਿਹਾ ਬਣਾ ਲੈਣਾ ਹੈ। ਤੇ ਹੁਣ ਇਹਨੂੰ ਆਪਾਂ ਕੀ ਕਰਨਾ? ਹੁਣ ਆਪਾਂ ਕਿਸੇ ਵੀ ਬਰਤਨ 'ਚ ਪਾ ਕੇ ਇਸ ਤਰੀਕੇ ਨਾਲ ਤੇ ਤੁਸੀਂ ਗੈਸ 'ਤੇ ਪਕਾਉਣਾ ਓਨੀ ਦੇਰ, ਜਿੰਨੀ ਦੇਰ ਇਹ ਥੋੜ੍ਹਾ ਜਿਹਾ ਚਾਸਣੀ ਦਾ ਰੂਪ ਨਹੀਂ ਲੈ ਲੈਂਦੀ। ਜਦੋਂ ਇਹ ਥੋੜ੍ਹਾ ਜਿਹਾ ਚਾਸਣੀ ਜਿਹੀ ਦਾ ਰੂਪ ਲੈ ਲਵੇ, ਪੱਕ ਜਾਵੇ ਚੰਗੀ ਤਰ੍ਹਾਂ, ਤੁਸੀਂ ਇਸ ਤਰੀਕੇ ਨਾਲ ਕਿਸੇ ਵੀ ਬੋਲ 'ਚ ਪਾ ਲੈਣਾ ਹੈ। ਫਿਰ ਤੁਸੀਂ ਪਾਉਣਾ ਹੈ ਮੇਨ ਟਮਾਟਰ ਦਾ ਰਸ, ਜਿਹਦੇ ਨਾਲ ਆਪਾਂ ਦਾਅਵਾ ਕੀਤਾ ਹੋਇਆ, ਆਪਾਂ ਨਹੀਂ, ਮਤਲਬ ਕਿ ਦਾਅਵਾ ਕੀਤਾ ਹੋਇਆ ਕਿ ਇਹਦੇ ਨਾਲ ਅਨਵਾਂਟਡ ਹੇਅਰ ਜਿਹੜੇ ਨੇ ਖਤਮ ਹੁੰਦੇ ਨੇ। ਤੇ ਉਸ ਤੋਂ ਬਾਅਦ ਤੁਸੀਂ ਪਾਉਣਾ ਇੱਥੇ ਜਿਹੜਾ ਕਣਕ ਦਾ ਆਟਾ, ਹਾਂਜੀ, ਗੇਹੂੰ ਦਾ ਆਟਾ। ਕਣਕ ਦਾ ਆਟਾ ਪਾ ਕੇ ਇਹਨੂੰ ਇਸ ਤਰੀਕੇ ਨਾਲ ਇਹਦਾ ਬਣਾ ਲੈਣਾ ਪੇਸਟ ਤੇ ਰੈਮਡੀ ਬਣ ਕੇ ਹੋ ਗਈ ਹੈ ਤਿਆਰ। ਤੇ ਹੁਣ ਆਪਾਂ ਇਹਦਾ ਇਸਤੇਮਾਲ ਕਰਦੇ, ਕਿੰਨਾ ਕੁ ਇਹ ਬੈਨੀਫਿਟ ਕਰਦੀ ਹੈ।
ਤੇ ਤੁਸੀਂ ਦੇਖ ਲਿਆ ਜੀ, ਕੌਫੀ ਲਈ ਹੈ। ਕੌਫੀ ਨਹੀਂ ਹੈਗੀ ਤੇ ਚਾਹ ਪੱਤੀ ਲੈ ਸਕਦੇ ਹੋ, ਚਾਹ ਪੱਤੀ ਵੀ ਪਾ ਸਕਦੇ ਹੋ। ਇਸ ਤਰੀਕੇ ਨਾਲ ਚਾਹ ਪੱਤੀ ਕੌਫੀ 'ਚ ਪਾ ਕੇ, ਚੀਨੀ ਪਾ ਕੇ ਤੇ ਥੋੜ੍ਹਾ ਜਿਹਾ ਉਹਨੂੰ ਪਾਣੀ ਪਾ ਕੇ ਉਬਾਲ ਲੈਣਾ, ਉਹਦਾ ਪਾਣੀ ਜਿਹੜਾ ਤਿਆਰ ਕਰ ਲੈਣਾ, ਯਾਨੀ ਕਿ ਜਿਵੇਂ ਚਾਸਨੀ ਜਿਹੀ ਹੁੰਦੀ ਹੈ ਨਾ, ਉੱਦਾਂ ਤਿਆਰ ਕਰ ਲੈਣੀ ਹੈ, ਠੀਕ ਹੈ। ਫਿਰ ਉਹਦੇ ਵਿੱਚ ਪਾ ਲੈਣਾ ਆਪਾਂ ਕਣਕ ਦਾ ਆਟਾ। ਕਣਕ ਦਾ ਆਟਾ ਪਾ ਕੇ ਤੇ ਮਤਲਬ ਕਿ ਟਮਾਟਰ ਦਾ ਜਿਹੜਾ ਰਸ ਹੈ ਉਹ ਮਿਕਸ ਕਰ ਲੈਣਾ। ਇਹ ਚੀਜ਼ਾਂ ਨੇ ਜਿਹੜੀਆਂ ਇਹਦੇ ਵਿੱਚ ਪਾ ਕੇ ਆਪਾਂ ਇਹ ਵਾਲੀ ਕੀਤੀ ਹੈ ਰੈਮਡੀ ਤਿਆਰ। ਤੇ ਹੁਣ ਆਪਾਂ ਇਹਨੂੰ ਲਗਾਨੇ, ਲਗਾ ਕੇ ਫਿਰ ਦੇਖਦੇ ਹਾਂ ਵੀ ਇਹਦਾ ਕਿੰਨਾ ਕੁ ਅਸਰ ਹੁੰਦਾ ਹੈ ਜਾਂ ਕਿੰਨਾ ਕੁ ਇਹ ਕੰਮ ਕਰਦੀ ਹੈ, ਠੀਕ ਹੈ। ਕਣਕ ਦਾ ਆਟਾ ਹੋ ਗਿਆ, ਚੀਨੀ ਹੋ ਗਈ, ਕੌਫੀ ਹੋ ਗਈ ਔਰ ਟਮਾਟਰ ਦਾ ਰਸ ਹੋ ਗਿਆ, ਠੀਕ ਹੈ। ਚਲੋ ਜੀ, ਆਪਾਂ ਇਹਨੂੰ ਲਗਾਨੇ ਹਾਂ, ਠੀਕ ਹੈ। ਮੈਂ ਸਾਰੇ ਫੇਸ ਤੇ ਨਹੀਂ ਲਗਾਵਾਂਗੀ, ਮੈਂ ਇੱਥੇ ਇੱਥੇ ਲਗਾਵਾਂਗੀ ਕਿਉਂਕਿ ਮੇਰੇ ਫੇਸ ਤੇ ਹੇਅਰ ਬਿਲਕੁਲ ਨਹੀਂ ਹੈਗੇ, ਇੱਥੇ ਥੋੜ੍ਹੇ ਥੋੜ੍ਹੇ ਹੈਗੇ ਨੇ। ਤੇ ਆਹ ਚੀਜ਼ਾਂ ਤੇ ਫਿਰ ਮੈਨੂੰ ਪਤਾ ਚੱਲ ਜੂਗਾ। ਤੁਹਾਡੇ ਜੇ ਸਾਰੇ ਹੋਏ ਗਏ ਫੇਸ ਤੇ, ਮਤਲਬ ਕਿ ਤੁਸੀਂ ਸਾਰੇ ਵੀ ਲਗਾ ਸਕਦੇ ਹੋ। ਮੈਂ ਇੱਥੇ ਐਕਸਪੈਰੀਮੈਂਟ ਕਰਕੇ ਦੇਖਦੀ ਹਾਂ ਕਿ ਇਹ ਵਾਲੀ ਐਕਸਪੈਰੀਮੈਂਟ ਪਾਸ ਹੈ ਜਾਂ ਫੇਲ ਹੈ, ਠੀਕ ਹੈ। ਆਪਾਂ ਤੁਹਾਡੇ ਨਾਲ ਕਰਦੇ ਹਾਂ ਸ਼ੇਅਰ, ਕਿਉਂਕਿ ਦੇਖੋ ਮੈਂ ਇਹ ਵੀ ਚਾਹੁੰਦੀ ਹਾਂ ਕਿ ਕੋਈ ਵੀ ਇੱਦਾਂ ਦੀ ਚੀਜ਼ ਗਲਤ ਨਾ ਚਿਹਰੇ ਤੇ ਲੱਗ ਜਾਵੇ ਜੋ ਤੁਹਾਡੇ ਚਿਹਰੇ ਨੂੰ ਨੁਕਸਾਨ ਕਰੇ। ਇਸ ਕਰਕੇ ਮੈਂ ਪਹਿਲਾਂ ਆਪਣੇ ਤੇ ਐਕਸਪੈਰੀਮੈਂਟ ਕਰਦੀ ਹੁੰਦੀ ਹਾਂ, ਜੇ ਮੈਨੂੰ ਸੂਟ ਲੱਗੇ, ਸੈੱਟ ਬੈਠੇ, ਫੇਰ ਹੀ ਮੈਂ ਅੱਗੇ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦੀ ਹਾਂ, ਠੀਕ ਹੈ। ਕੱਲ੍ਹ ਵੀਡੀਓ ਮੈਂ ਪਾਈ ਸੀ, ਪਰਸੋਂ ਵੀ ਪਾਈ ਸੀ ਇੱਕ ਕਰੀਮ ਤੇ, ਬਹੁਤ ਵਧੀਆ ਕਰੀਮ ਹੈ ਟ੍ਰੈਟਿਨ ਆਇਲ। ਜਿਨ੍ਹਾਂ ਦੇ ਛਾਈਆਂ ਨੇ, ਪਿਗਮੈਂਟੇਸ਼ਨ ਹੈ ਜਾਂ ਚਿਹਰੇ ਦੀ ਕੋਈ ਵੀ ਪ੍ਰੋਬਲਮ ਹੈ, ਤੇ ਉਹ ਵਾਲੀ ਟਿਊਬ ਤੁਸੀਂ ਲਗਾ ਸਕਦੇ ਹੋ, ਠੀਕ ਹੈ। ਤੇ ਇਸ ਤਰੀਕੇ ਨਾਲ ਦੇਖੋ ਆਪਾਂ ਲਗਾ ਲਈਏ ਤੇ ਹੁਣ ਥੋੜ੍ਹਾ ਜਿਹਾ ਇਹਨੂੰ ਸੁੱਕਣ ਦੇਣਾ। ਜਿੰਨਾ ਚਿਰ ਸੁੱਕਦੀ ਨਹੀਂ ਨਾ ਹੈਗੀ, ਓਨਾ ਚਿਰ ਇਹਨੂੰ ਆਪਾਂ ਰੈਮਡੀ ਨੂੰ ਲਗਾ ਕੇ ਰੱਖਣਾ ਹੈ ਥੋੜ੍ਹਾ ਜਿਹਾ, ਠੀਕ ਹੈ। ਇਸ ਤਰੀਕੇ ਨਾਲ ਲਗਾ ਲਿਆ, ਆਹ ਦੇਖੋ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਇਹਨੂੰ ਲਗਾ ਲੈਣਾ ਥੋੜ੍ਹੀ ਜਿਹੀ ਮੋਟੀ ਜਿਹੀ ਲੇਅਰ ਕਰਕੇ, ਜਿੱਥੇ ਜਿੱਥੇ ਤੁਹਾਡੇ ਵਾਲ ਨੇ, ਕਿਉਂਕਿ ਮੈਨੂੰ ਇੱਥੇ ਲੱਗ ਰਹੇ ਨੇ ਮੇਰੇ ਥੋੜ੍ਹੇ ਥੋੜ੍ਹੇ, ਨਜ਼ਰ ਤਾਂ ਨਹੀਂ ਆਉਂਦੇ, ਯਾਨੀ ਕਿ ਮੈਨੂੰ ਆਪਣੇ ਆਪ ਨੂੰ ਲੱਗਦੇ ਆ, ਠੀਕ ਹੈ। ਤੇ ਇਸ ਕਰਕੇ ਮੈਂ ਕਿਹਾ ਚਲੋ ਮੈਂ ਆਪਣੇ ਤੇ ਪਹਿਲਾਂ ਟਰਾਈ ਕਰਾਂ, ਕਿਉਂਕਿ ਬਹੁਤ ਵਾਇਰਲ ਹੋ ਰਹੀਆਂ ਨੇ ਇਹ ਵਾਲੀਆਂ ਵੀਡੀਓ ਕਈ ਵਾਰ ਨਾ। ਪਿੱਛੇ ਜਿਹੇ ਜਿਵੇਂ ਕੋਲਗੇਟ ਦੀ ਵਾਇਰਲ ਹੋਈ ਸੀ ਵੀ ਕੋਲਗੇਟ ਨਾਲ ਥਰੈਡਿੰਗ ਬਣਾਓ, ਉਹ ਮੈਂ ਕੀਤਾ ਸੀ ਐਕਸਪੈਰੀਮੈਂਟ, ਮੈਂ ਵੀਡੀਓ ਵੀ ਪਾਈ ਹੋਈ ਹੈ, ਬਿਲਕੁਲ ਹੀ ਨਾਕਾਮ ਨਕਾਰਾ ਸੀਗਾ, ਬਿਲਕੁਲ ਵੀ ਉਹਦੇ ਨਾਲ ਫਰਕ ਨਹੀਂ ਪਿਆ, ਉਹ ਵੀ ਫੇਕ ਸੀਗੀ। ਜਿਹੜਾ ਕੋਲਗੇਟ ਔਰ ਕਹਿ ਰਹੇ ਸੀ ਨਾ ਸੈਲੋ ਟੇਪ ਜਿਹੜੀ ਹੁੰਦੀ ਵੀ ਉਹਦੇ ਨਾਲ ਹੇਅਰ ਨਿਕਲ ਆਉਂਦੇ ਨੇ ਆਈਬ੍ਰੋ ਦੇ, ਉਹ ਬਿਲਕੁਲ ਫੇਕ ਵੀਡੀਓ ਸੀ ਤੇ ਉਹ ਖਰਾਬ ਵੀ ਕਰਦੀ ਹੈ, ਬਿਲਕੁਲ ਵੀ ਨਹੀਂ ਤੁਸੀਂ ਲਗਾਉਣੀ ਹੈਗੀ। ਮੈਂ ਤਾਂ ਤੁਹਾਨੂੰ ਲਗਾ ਕੇ ਦੱਸਤੀ ਸੀਗੀ, ਤੁਸੀਂ ਨਹੀਂ ਲਗਾਉਣੀ ਹੈਗੀ। ਆਹ ਦੇਖੋ, ਹੁਣ ਆਪਾਂ ਇਹ ਵਾਲੀ ਰੈਮਡੀ ਲਗਾ ਲਈਏ, ਠੀਕ ਹੈ। ਤੇ ਇਹਨੂੰ ਥੋੜ੍ਹਾ ਜਿਹਾ ਸੁੱਕਣ ਦਿੰਦੇ ਹਾਂ, ਵੇਟ ਕਰਦੇ ਹਾਂ, ਫਿਰ ਦੇਖਦੇ ਹਾਂ ਕੀ ਇਹਦਾ ਰਿਜ਼ਲਟ ਹੈਗਾ ਹੈ ਕੀ ਜਾਂ ਨਹੀਂ ਹੈਗਾ। ਤੇ 7 ਮਿੰਟ ਹੋ ਗਏ ਨੇ ਤੇ ਮੈਂ ਉਤਾਰ ਕੇ ਦੱਸਦੀ ਹਾਂ, ਕਿਉਂਕਿ ਜਿਹੜੀ ਮੈਂ ਵੀਡੀਓ ਦੇਖੀ ਸੀ ਨਾ, ਉਹਨਾਂ ਨੇ ਕਿਹਾ ਸੀ 5 ਮਿੰਟ, ਮੈਂ ਫਿਰ ਵੀ 2 ਮਿੰਟ ਉੱਪਰ ਲਗਾ ਲਈਏ। ਹੁਣ ਮੈਂ ਲਾ ਕੇ ਦੇਖਦੀ ਹਾਂ ਵੀ ਕੀ ਇਹਦੇ ਨਤੀਜੇ ਨੇ, ਵੀ ਸੱਚੀ ਇਹਦੇ ਨਾਲ ਵਾਲ ਰਿਮੂਵ ਹੁੰਦੇ ਨੇ ਜਾਂ ਨਹੀਂ ਹੁੰਦੇ। ਮੈਂ ਕਿਹਾ ਚਲੋ ਲਾਈਵ ਕਰਕੇ ਦੱਸਣੀ ਆ। ਗਲੋ ਤਾਂ ਲੱਗ ਰਿਹਾ ਮੈਨੂੰ ਇਸ ਰੈਮਡੀ ਦੇ ਨਾਲ। ਹੋਰ ਦੂਜਾ ਮੈਂ ਦੇਖਦੀ ਹਾਂ ਜਿਹੜੀ ਮੇਨ ਚੀਜ਼ ਵਾਸਤੇ ਲਗਾਈ ਸੀ। ਵਾਲ ਤਾਂ ਖਾਸ ਨਹੀਂ ਉਤਰੇ ਹੈਗੇ, ਮਤਲਬ ਕਿ ਥੋੜ੍ਹਾ ਲੱਗ ਰਹੇ ਨੇ ਹਲੇ ਮੈਨੂੰ ਉੱਦਾਂ ਹੀ, ਜਿੱਦਾਂ ਮਤਲਬ ਕਿ ਮੈਂ ਇਹਨਾਂ ਨੂੰ ਪਹਿਲਾਂ ਟੱਚ ਕੀਤਾ ਸੀ, ਪਰ ਹਾਂ ਗਲੋ ਆ ਗਿਆ ਇੱਥੇ ਨਾ ਮੇਰੇ, ਮਤਲਬ ਕਿ ਸਕਿਨ ਥੋੜ੍ਹੀ ਜਿਹੀ ਰੁੱਖੀ ਜਿਹੀ ਹੋਈ ਪਈ ਸੀ, ਉਹ ਸੌਫਟ ਹੋ ਗਈ ਹੈ। ਇਹ ਤੁਸੀਂ ਆਪਣੇ ਫੇਸ ਤੇ ਲਾ ਕੇ ਨਾ ਆਪਣੇ ਸਕਿਨ ਨੂੰ ਗਲੋ ਦੇ ਸਕਦੇ ਹੋ ਭਰਪੂਰ ਮਾਤਰਾ ਵਿੱਚ। ਹੇਅਰ ਤਾਂ ਇਹਦੇ ਨਾਲ ਇੰਨੇ ਨਹੀਂ, ਮਤਲਬ ਕਿ ਲੱਗਦਾ ਨਹੀਂ ਉਤਰਨਗੇ। ਹਾਂ, ਸੁਕਾਉਣ ਤੋਂ ਬਾਅਦ ਥੋੜ੍ਹਾ ਇਸ ਤਰੀਕੇ ਨਾਲ ਰਫ ਕਰਕੇ ਉਤਾਰਾਂਗੇ ਨਾ, ਫਿਰ ਸ਼ਾਇਦ ਹੋ ਸਕਦਾ ਵੀ ਚੀਨੀ ਜਿਹੜੀ ਹੈਗੀ ਹੈ ਨਾ, ਕਿਉਂਕਿ ਚੀਨੀ ਜਿਹੜੀ ਹੈ ਉਹ ਵਾਲਾਂ ਨੂੰ ਉਤਾਰ ਦਿੰਦੀ ਹੈ ਸੁੱਕਣ ਤੋਂ ਬਾਅਦ। 5 ਮਿੰਟ ਬਾਅਦ ਤਾਂ ਨਹੀਂ ਉਤਾਰ ਸਕਦੀ। ਹਾਂ, ਪੂਰਾ ਸੁਕਾ ਕੇ ਫੇਸ ਨੂੰ ਇਸ ਤਰੀਕੇ ਨਾਲ ਆਪਾਂ ਰਗੜ ਰਗੜ ਕੇ ਲਾਵਾਂਗੇ ਨਾ, ਫਿਰ ਹੋ ਸਕਦਾ ਤੁਹਾਡੇ ਹੇਅਰ ਜਿਹੜੇ ਨੇ ਉਹ ਆ ਜਾਣ ਬਾਹਰ, ਕਿਉਂਕਿ ਜਦੋਂ ਚੀਨੀ ਜਿਹੜੀ ਚਿਪਕ ਜਾਂਦੀ ਹੈ, ਕਣਕ ਦਾ ਆਟਾ ਚਿਪਕ ਜਾਂਦਾ ਇਹਦੇ ਨਾਲ, ਹੈ ਨਾ। ਜਿੱਦਾਂ ਆਹ ਦੇਖੋ, ਆਹ ਦੇਖੋ ਚਿਪਕ ਗਿਆ ਨਾ, ਇੱਦਾਂ ਚਿਪਕ ਜਾਂਦਾ, ਫਿਰ ਹੋ ਸਕਦਾ ਤੁਹਾਡੇ ਹੇਅਰ ਨਿਕਲਣ, ਫਿਰ ਨਿਕਲਣਗੇ ਪੱਕਾ ਗਰੰਟੀ ਨਾਲ। ਅਗਰ ਤੁਸੀਂ ਸੁਕਾ ਕੇ ਉਤਾਰਦੇ ਹੋ ਨਾ ਇਸ ਨੂੰ ਇੱਦਾਂ, ਜਿਹੜੇ ਪੂਰੀ ਸੁੱਕ ਜਾਵੇ ਤੇ ਫਿਰ ਇਸ ਤਰੀਕੇ ਨਾਲ ਤੁਸੀਂ ਮਲ ਮਲ ਕੇ ਉਤਾਰੋਗੇ ਤੇ ਫਿਰ ਤੁਹਾਡੇ ਹੋ ਸਕਦਾ ਜਿਹੜੇ ਹੇਅਰ ਨੇ ਉਹ ਮਤਲਬ ਕਿ ਨਿਕਲਣੇ ਸ਼ੁਰੂ ਹੋ ਜਾਣ। 5 ਮਿੰਟ ਬਾਅਦ ਤਾਂ ਬਿਲਕੁਲ ਵੀ ਨਹੀਂ, 5 ਮਿੰਟ ਤਾਂ ਕੋਈ ਅਸਰ ਨਹੀਂ ਕਰਦੀ। 5 ਤੋਂ 7 ਮਿੰਟ ਲਗਾਈਏ, 7 ਮਿੰਟ ਦਾ ਵੀ ਕੋਈ ਅਸਰ ਨਹੀਂ ਕੀਤਾ ਹੈਗਾ। ਤੁਸੀਂ ਹਾਂ ਚਿਹਰੇ ਤੇ ਲਗਾ ਸਕਦੇ ਹੋ, ਚਿਹਰੇ ਤੇ ਗਲੋ ਆਏਗਾ, ਇਹ ਮੈਨੂੰ ਗਰੰਟੀ ਹੈ, ਗਲੋ ਆਏਗਾ। ਕਿਉਂਕਿ ਇਹ ਦੇਖੋ ਇਹ ਸਕਿਨ ਜਿਹੜੀ, ਕਿਉਂਕਿ ਜਿਹੜੀ ਚੀਨੀ ਹੁੰਦੀ ਉਹ ਵੀ ਬਹੁਤ ਵਧੀਆ ਹੁੰਦੀ। ਮੈਂ ਵੈਸੇ ਚੀਨੀ ਦੇ ਫੇਸ਼ੀਅਲ ਵੀ ਦੱਸੇ ਹੋਏ ਨੇ, ਦੁੱਧ ਚੀਨੀ ਦੇ, ਦਹੀਂ ਚੀਨੀ ਦੇ, ਚੀਨੀ ਸਕਿਨ ਨੂੰ ਪੋਲਿਸ਼ ਕਰ ਦਿੰਦੀ ਆ ਤਾਂ ਮੈਂ ਮੰਨਦੀ ਹਾਂ। ਟਮਾਟਰ ਟਮੂਟਰ ਜਿਹੜੀਆਂ ਵੀ ਚੀਜ਼ਾਂ ਮਤਲਬ ਕਿ ਪਾਈਆਂ ਨੇ ਸਕਿਨ ਦੀ ਬ੍ਰਾਈਟਨਿੰਗ ਵਾਸਤੇ ਬਹੁਤ ਵਧੀਆ ਨੇ। ਹਾਂ, ਹੇਅਰ ਵਾਸਤੇ ਥੋੜ੍ਹਾ ਨਹੀਂ ਹੈਗੀਆਂ। ਹਾਂ, ਸੁਕਾਉਣ ਤੋਂ ਬਾਅਦ ਜਿਵੇਂ ਚੀਨੀ ਜਿਹੜੀ ਉਹ ਕੰਮ ਕਰ ਸਕਦੀ, ਬਾਕੀ ਚੀਜ਼ਾਂ ਦਾ ਮੈਂ ਨਹੀਂ ਗਰੰਟੀ ਲੈਂਦੀ ਹੈਗੀ ਵੀ ਜਿਹੜੀ ਬਾਕੀ ਚੀਜ਼ਾਂ ਪਾਈਆਂ ਨੇ ਉਹ ਹੇਅਰ ਨੂੰ ਉਤਾਰਨ। ਹਾਂ, ਜਿਹੜੀ ਚੀਨੀ ਪਾਈ ਹੈ, ਚੀਨੀ ਜਿਹੜੀ ਹੈ ਨਾ ਉਹ ਜ਼ਰੂਰ ਉਤਾਰ ਸਕਦੀ ਹੈ ਹੇਅਰ ਨੂੰ, ਕਿਉਂਕਿ ਚੀਨੀ ਆਟਾ ਜਦੋਂ ਸੁੱਕ ਜਾਣਗੇ ਨਾ, ਇਸ ਤਰੀਕੇ ਨਾਲ ਤੁਸੀਂ ਮਲ ਮਲ ਕੇ ਉਤਾਰੋਗੇ ਨਾ ਇਸ ਤਰੀਕੇ ਨਾਲ, ਫਿਰ ਹੋ ਸਕਦਾ ਤੁਹਾਡੇ ਹੇਅਰ ਜਿਹੜੇ ਨੇ ਆ ਜਾਣ, ਆਉਣਗੇ। ਹਾਂ, ਇਹ ਦੇਖੋ ਮੈਂ ਨਾ ਹੁਣ ਥੋੜ੍ਹਾ ਜਿਹਾ ਉਤਾਰ ਰਹੀ ਹਾਂ ਕਿਉਂਕਿ ਲੱਗਾ ਹੋਇਆ ਹੈ, ਨਜ਼ਰ ਤਾਂ ਨਹੀਂ ਆ ਰਿਹਾ। ਆਹ ਦੇਖੋ ਇਸ ਤਰੀਕੇ ਨਾਲ ਸ਼ਾਇਦ ਇਹ ਖਿੱਚ ਕੇ ਹੇਅਰ ਆ ਜਾਣਾ, ਆਉਣਗੇ, ਜ਼ਰੂਰ ਆਉਣਗੇ, ਲਾਜ਼ਮੀ ਆਉਣਗੇ। ਇਸ ਤਰੀਕੇ ਨਾਲ ਤੁਸੀਂ ਇਸਤੇਮਾਲ ਕਰੋ, ਪਤਲੀ ਪਤਲੀ ਲੇਪ ਲਗਾ ਕੇ ਜਦੋਂ ਪੂਰੀ ਤਰ੍ਹਾਂ ਸੁੱਕ ਜਾਵੇ ਫਿਰ ਉਹਨੂੰ ਇਸ ਤਰੀਕੇ ਨਾਲ ਜਿੱਦਾਂ ਮੈਲ ਉਤਾਰਨੇ ਆ ਨਾ ਆਪਾਂ, ਉਸ ਤਰੀਕੇ ਨਾਲ ਤੁਸੀਂ ਉਤਾਰੋਗੇ ਤਾਂ ਫਿਰ ਤੁਹਾਡੇ ਜਿਹੜੇ ਹੇਅਰ ਨੇ ਸਾਫ਼ ਹੋਣੇ ਸ਼ੁਰੂ ਹੋ ਜਾਣਗੇ। ਹਾਂ, ਇੱਕ ਹੋਰ ਇਹਦੇ ਨਾਲ ਗਲੋ ਬਹੁਤ ਆਏਗਾ ਚਿਹਰੇ ਤੇ। ਚਿਹਰਾ ਜਿਹੜਾ ਜਿਨ੍ਹਾਂ ਦਾ ਕਾਲਾਪਨ ਹੋਇਆ ਪਿਆ ਨਾ ਚਿਹਰੇ ਤੇ, ਜਿਨ੍ਹਾਂ ਦੇ ਮੈਲ ਜੰਮੀ ਹੋਈ ਹੈ, ਚਿਹਰਾ ਕਾਲਾ ਕਾਲਾ ਨਜ਼ਰ ਆਉਂਦਾ, ਚਿਹਰੇ ਤੇ ਸ਼ਾਈਨ ਨਹੀਂ ਹੈਗੀ, ਚਿਹਰੇ ਤੇ ਗਲੋ ਨਹੀਂ ਹੈਗਾ, ਇਹ ਜਿਹੜੀ ਰੈਮਡੀ ਹੈ ਨਾ ਉਹ ਪੱਕਾ ਲੈ ਕੇ ਆਵੇਗੀ। ਕਿਉਂਕਿ ਮੈਂ ਹੁਣ ਲੱਗੀ ਹਾਂ ਲਗਾਉਣ ਵਾਸਤੇ ਸਾਰੇ ਚਿਹਰੇ ਤੇ, ਕਿਉਂਕਿ ਮੈਨੂੰ ਨਾ ਲੱਗ ਰਿਹਾ ਕਿ ਇਹਦੇ ਨਾਲ ਗਲੋ ਆਏਗਾ, ਠੀਕ ਹੈ। ਤੇ ਮੈਂ ਥੋੜ੍ਹੇ ਜਿਹੇ ਚਿਹਰੇ ਤੇ ਲਗਾ ਲੈਂਦੀ ਹਾਂ। ਪਹਿਲਾਂ ਮੈਂ ਤੁਹਾਨੂੰ ਇੱਕ ਐਕਸਪੈਰੀਮੈਂਟ ਦੱਸ ਦਿੱਤਾ ਹੈ ਕਿ ਜਿਨ੍ਹਾਂ ਦੀ ਵੀਡੀਓ ਦੇਖੀ ਸੀਗੀ ਤੇ ਉਹਨਾਂ ਨੇ 5 ਤੋਂ 7 ਮਿੰਟ ਕਿਹਾ ਸੀ, ਤੇ ਮੈਂ ਮਤਲਬ ਕਿ 5 ਮਿੰਟ ਕਿਹਾ ਸੀ ਉਹਨਾਂ ਨੇ, ਮੈਂ 5 ਤੋਂ 7 ਮਿੰਟ ਲਗਾ ਕੇ ਦੱਸਤਾ ਹੈ। 5 ਤੋਂ 7 ਮਿੰਟ ਨੇ ਤੇ ਕੋਈ ਅਸਰ ਨਹੀਂ ਕੀਤਾ। ਹਾਂ, ਚਿਹਰੇ ਤੇ ਇਸ ਤਰੀਕੇ ਨਾਲ ਗਲੋ ਜ਼ਰੂਰ ਆਵੇਗਾ, ਇਹ ਮੈਨੂੰ ਲੱਗ ਰਿਹਾ, ਲੱਗ ਨਹੀਂ ਰਿਹਾ ਹੈਗਾ, ਪੱਕਾ ਲਾਜ਼ਮੀ ਗਲੋ ਆਏਗਾ। ਇਸ ਤਰੀਕੇ ਨਾਲ ਤੁਸੀਂ ਇਹ ਵਾਲੀ ਰੈਮਡੀ ਜਿਹੜੀ ਹੈ ਨਾ ਆਪਣੇ ਫੇਸ ਤੇ ਲਗਾ ਸਕਦੇ ਹੋ, ਫੇਸ ਨੂੰ ਤੁਸੀਂ ਗੋਰਾ ਚਿੱਟਾ ਕਰ ਸਕਦੇ ਹੋ ਇਸ ਤਰੀਕੇ ਨਾਲ। ਤੇ ਵੀਡੀਓ ਅਗਰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜਿਹਾ ਜ਼ਰੂਰ ਕਰਨਾ। ਇਸੇ ਤਰੀਕੇ ਨਾਲ ਹੋਰ ਵੀਡੀਓ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਇੱਕ ਬਹੁਤ ਹੀ ਦੁੱਧ ਔਰ ਮੂੰਗਫਲੀ ਦਾ ਮੈਂ ਤੁਹਾਡੇ ਨਾਲ ਫੇਸ਼ੀਅਲ ਸਾਂਝਾ ਕਰਾਂਗੀ, ਬਹੁਤ ਪਿਆਰਾ ਫੇਸ਼ੀਅਲ ਹੈ। ਜਿਨ੍ਹਾਂ ਦੀ ਸਕਿਨ ਰੁੱਖੀ ਸੁੱਖੀ ਹੈ, ਕਾਫੀ ਕਮੈਂਟ ਆ ਰਹੇ ਸੀ ਕਿ ਦੀਦੀ ਸਾਡੀ ਸਕਿਨ ਜਿਹੜੀ ਡਰਾਈਨੈਸ ਵਾਲੀ ਸਕਿਨ ਹੈ, ਸਾਡੀ ਸਕਿਨ ਡਰਾਈ ਰਹਿੰਦੀ ਹੈ ਤੇ ਉਹ ਡਰਾਈ ਸਕਿਨ ਜਿਹੜੀ ਉਹਨੂੰ ਕਿੱਦਾਂ ਆਪਾਂ ਠੀਕ ਕਰ ਸਕਦੇ ਹਾਂ, ਉਹ ਆਪਾਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਅਗਲੀ ਵੀਡੀਓ ਤੁਸੀਂ ਜ਼ਰੂਰ ਦੇਖਣਾ, ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਕਿਉਂਕਿ ਕਾਫੀ ਫੇਕ ਵੀਡੀਓ ਹੁੰਦੀਆਂ ਨੇ, ਉਹ ਵੀਡੀਓ ਤੋਂ ਬਚ ਕੇ ਰਿਹਾ ਕਰੋ ਕਿਉਂਕਿ ਚਿਹਰੇ ਤੇ ਨੁਕਸਾਨ ਵੀ ਕਰ ਸਕਦੀਆਂ ਨੇ। ਆਪਾਂ ਤੁਹਾਡੇ ਨਾਲ ਜੇ ਉਹੀ ਰੈਮਡੀ ਸ਼ੇਅਰ ਕਰਦੇ ਹਾਂ ਜਿਹੜੀ ਆਪਾਂ ਆਪਣੇ ਫੇਸ ਤੇ ਲਗਾ ਕੇ ਤੇ ਸਾਨੂੰ ਆਪ ਨੂੰ ਖੁਦ ਰਿਜ਼ਲਟ ਮਿਲੇ ਤੇ ਫਿਰ ਹੀ ਮੈਂ ਤੁਹਾਨੂੰ ਦੱਸਾਂ, ਠੀਕ ਹੈ। ਹੁਣ ਮੈਂ ਇਹਨੂੰ ਲਗਾ ਕੇ ਨਾ 5-10 ਮਿੰਟ ਰੱਖਦੀ ਹਾਂ, ਫਿਰ ਜਾ ਕੇ ਫੇਸ ਨੂੰ ਕਰਾਂਗੀ ਵਾਸ਼। ਤੇ ਮੈਨੂੰ ਲੱਗ ਰਿਹਾ ਇਹਦੇ ਨਾਲ ਬਹੁਤ ਹੀ ਗਲੋ ਆਏਗਾ, ਲੱਗ ਨਹੀਂ ਰਿਹਾ, ਆਏਗਾ, ਪੱਕਾ ਆਏਗਾ, ਕਿਉਂਕਿ ਇਹ ਚੀਜ਼ਾਂ ਪਹਿਲਾਂ ਮੈਂ ਇਸਤੇਮਾਲ ਕੀਤੀਆਂ ਹੋਈਆਂ ਨੇ ਫੇਸ ਤੇ। ਹੇਅਰ ਦਾ ਤੇ ਨਹੀਂ ਸੀ ਮੈਂ ਸੁਣਿਆ ਸੀਗਾ, ਤੇ ਮੈਂ ਚਲੋ ਆਖਿਆ ਵੀ ਹੇਅਰ ਬਾਰੇ ਹੁਣ ਕਿ ਮੈਂ ਆ ਰਹੀ ਹੈ ਵੀਡੀਓ ਤੇ ਹੇਅਰ ਦਾ ਦੇਖਾਂ ਪਹਿਲਾਂ ਮੈਂ ਐਕਸਪੈਰੀਮੈਂਟ ਕਰਕੇ। ਹੇਅਰ ਨਹੀਂ, ਫੇਸ ਜ਼ਰੂਰ ਤੁਹਾਡਾ ਲਿਸ਼ਕੇਗਾ, ਸੋਨੇ ਵਾਂਗ ਚਮਕੇਗਾ। ਦੇਖੋ, ਬਹੁਤ ਹੀ ਪਿਆਰਾ ਜਿਹਾ ਲੱਗ ਰਿਹਾ ਹੈ। ਤੇ ਫੇਸ ਤੇ ਤੁਸੀਂ ਇਸ ਤਰੀਕੇ ਨਾਲ ਲਗਾ ਕੇ ਆਪਣੇ ਫੇਸ ਨੂੰ ਸੁਕਾ ਕੇ ਤੇ ਫੇਸ ਨੂੰ ਤੁਸੀਂ ਵਾਸ਼ ਕਰ ਸਕਦੇ ਹੋ, ਫਿਰ ਤੁਹਾਡਾ ਫੇਸ ਜਿਹੜਾ ਇੱਕਦਮ ਚਮਕਾਂ ਮਾਰਨ ਲੱਗ ਜਾਏਗਾ, ਠੀਕ ਹੈ। ਮੈਂ ਧੋਨੀ ਹਾਂ ਫੇਸ, ਤੁਸੀਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਲਾਈਕ ਕਰ ਦਿਓ ਤੇ ਫਿਰ ਨੈਕਸਟ ਵੀਡੀਓ 'ਚ ਮਿਲਦੇ ਹਾਂ। ਮੂੰਗਫਲੀ ਔਰ ਦੁੱਧ ਦਾ ਫੇਸ਼ੀਅਲ ਤੁਹਾਨੂੰ ਦੱਸਦੀ ਹਾਂ, ਉਹਦੇ ਵਿੱਚ ਕੀ ਕੀ ਚੀਜ਼ਾਂ ਮਿਕਸ ਕਰਕੇ ਤੁਸੀਂ ਫੇਸ਼ੀਅਲ ਕਰ ਸਕਦੇ ਹੋ। ਜਿਹੜੀ ਤੁਹਾਡੀ ਸਕਿਨ ਡਰਾਈ ਹੈ, ਡਰਾਈ ਸਕਿਨ ਤੁਹਾਡੀ ਜਿਹੜੀ ਠੀਕ ਹੋ ਜਾਵੇਗੀ, ਸਕਿਨ ਤੇ ਮੋਇਸਚਰਾਈਜ਼ਰ ਜਿਹੜਾ ਭਰਪੂਰ ਮਾਤਰਾ ਵਿੱਚ ਰਹੇਗਾ, ਨੈਚੁਰਲ ਮੋਇਸਚਰਾਈਜ਼ਰ, ਠੀਕ ਹੈ। ਤੇ ਆਹ ਦੇਖੋ, ਬਹੁਤ ਵਧੀਆ ਲੱਗ ਰਿਹਾ ਮੈਨੂੰ, ਬਹੁਤ ਵਧੀਆ ਅੱਛਾ ਫੀਲ ਹੋ ਰਿਹਾ। ਤੁਸੀਂ ਵੀ ਇਹ ਵਾਲਾ ਫੇਸ ਪੈਕ ਲਗਾ ਸਕਦੇ ਹੋ ਆਪਣੇ ਚਿਹਰੇ ਤੇ। ਚਿਹਰੇ ਨੂੰ ਕਾਲਾਪਨ ਔਰ ਚਿਹਰੇ ਦੀ ਡੈਡਨੈਸ ਜਿਹੜੀ ਸਕਿਨ ਹੈ ਉਹ ਤੁਸੀਂ ਰਿਮੂਵ ਕਰ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਗਲੋ ਆਉਣ ਵਾਲਾ ਹੈ, ਲੱਗ ਰਿਹਾ ਮੈਨੂੰ, ਲੱਗ ਨਹੀਂ ਰਿਹਾ, 100% ਆਏਗਾ ਗਲੋ। ਆ ਦੇਖੋ, ਆਏਗਾ, ਪੱਕਾ ਆਏਗਾ, ਲਾਜ਼ਮੀ ਆਏਗਾ। ਚਲੋ ਜੀ, ਮੈਂ ਫੇਸ ਨੂੰ ਕਰਦੀ ਹਾਂ ਵਾਸ਼। ਤੁਸੀਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ। ਜਿੱਥੇ ਵੀ ਤੁਸੀਂ ਦੇਖ ਰਹੇ ਹੋ, ਨਾਮ ਆਪਣਾ ਜ਼ਰੂਰ ਲਿਖਣਾ, ਆਪਣੇ ਸ਼ਹਿਰ ਦਾ, ਪਿੰਡ ਦਾ ਨਾਮ ਵੀ ਜ਼ਰੂਰ ਲਿਖਣਾ, ਤਾਂ ਜੋ ਮੈਨੂੰ ਪਤਾ ਹੋਵੇ ਮੇਰੀ ਵੀਡੀਓ ਕਿੱਥੋਂ ਤੱਕ ਪਹੁੰਚ ਰਹੀ ਹੈ, ਕਿਹੜੇ ਕਿਹੜੇ ਭੈਣ ਭਰਾ ਮੇਰੀ ਵੀਡੀਓ ਦੇਖ ਰਹੇ ਨੇ, ਕਿਹੜੀ ਕਿਹੜੀ ਸਿਟੀ 'ਚ ਦੇਖ ਰਹੇ ਨੇ। ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹਿਣਾ ਸਾਹਿਬ ਖੁਸ਼ੀ ਚੈਨਲ ਨੂੰ। ਚਲੋ ਜੀ, ਫਿਰ ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। Bye bye.